Gurbani Katha Chamatkar channel subscribe ਕਰ ਲਿਓ ਸੰਗਤ ਜੀ ਤੇ ਵੀਡੀਓ ਨੂੰ ਸ਼ੇਅਰ ਕਰਿਓ। ਜੋ ਸ਼ਰਾਬ ਪੀਂਦਾ ਹੈ ਉਸਦੇ ਪੈਰ ਵਾਲੀ ਇਹ ਚੀਜ਼ ਜਲਾ ਦਿਓ, ਫਿਰ ਵੇਖਿਓ ਜਾਂ ਚਮਤਕਾਰ। ਆਪਾਂ ਇਸ ਵਿਸ਼ੇ ਨੂੰ ਸਮਝਾਂਗੇ। ਪਹਿਲਾਂ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਬੜੇ ਅੱਜ ਵੀਰ ਨੇ ਜਿਨ੍ਹਾਂ ਨੇ ਸ਼ਰਾਬਾਂ ਪੀ ਕੇ ਆਪਣੇ ਆਪ ਨੂੰ ਖਤਮ ਕਰ ਲਿਆ, ਆਪਣੇ ਆਪ ਦੇ ਉੱਤੇ ਜਿਹੜਾ ਹੈ ਉਹਨਾਂ ਨੇ ਰੱਤੀ ਭਰ ਵੀ ਤਰਸ ਨਹੀਂ ਜੇ ਖਾਧਾ। ਸਾਧ ਸੰਗਤ, ਬੜਾ ਆਪਣੇ ਜੀਵਨ ਬਰਬਾਦ ਕਰ ਲਿਆ। ਸੋ ਪਿਆਰਿਓ, ਇਹ ਗੱਲ ਭੁੱਲ ਗਏ ਕਿ ਇਹ ਜਿਹੜਾ ਜਨਮ ਹੈ ਨਾ, ਇਹ ਬੜੇ ਔਖੇ ਤਰੀਕੇ ਦੇ ਨਾਲ ਸਾਨੂੰ ਮਿਲਿਆ ਹੈ, ਬੜਾ ਔਖਾ ਇਹ ਜੀਵਨ ਜਿਹੜਾ ਹੈ ਉਹ ਪ੍ਰਾਪਤ ਹੋਇਆ ਹੈ, ਬੜਾ ਔਖਾ ਇਹ ਸਭ ਕੁਝ ਮਿਲਿਆ ਹੈ। ਉਹ ਭੁੱਲ ਗਏ ਕਿ ਸਤਿਗੁਰੂ ਦੀ ਕਿਰਪਾ ਦੇ ਨਾਲ ਇਹ ਸਰੀਰ ਪ੍ਰਾਪਤ ਹੋਇਆ ਹੈ। ਹੀਰੇ ਜੈਸਾ ਜਨਮ ਹੈ ਕੌਡੀ ਬਦਲੈ ਜਾਏ। ਤੇ ਇਹ ਗੱਲ ਭੁੱਲ ਗਏ ਵੀ ਹੀਰੇ ਵਰਗਾ ਸਾਡਾ ਜਨਮ ਹੈ, ਇਹਨੂੰ ਕੌਡੀਆਂ ਦੇ ਭਾਅ ਅਸੀਂ ਵੇਚ ਰਹੇ ਹਾਂ, ਇਹਨੂੰ ਲੁਟਾ ਰਹੇ ਹਾਂ। ਬੇਨਤੀ ਕਰਦਾ, ਬੜਾ ਜ਼ਿਆਦਾ ਜਿਹੜਾ ਹੈ ਵਹਿਮ ਭਰਮ ਪਾਇਆ ਜਾਂਦਾ ਜੀ, ਜਿਹੜਾ ਕੋਈ ਸ਼ਰਾਬ ਪੀਂਦਾ ਉਹਦੇ ਪੈਰ ਦੀ ਮੁੱਠੀ ਚੁੱਕ ਲਓ ਜੀ, ਉਹਨੂੰ ਚੁੱਲ੍ਹੇ 'ਚ ਪਾ ਦਿਓ ਜੀ, ਉਹਦੇ ਪੈਰ ਦੀ ਮਿੱਟੀ ਚੁੱਕ ਕੇ ਰੱਖ ਲਓ ਜੀ, ਇੰਝ ਕਰ ਦਿਓ ਜੀ, ਉਹ ਸ਼ਰਾਬ ਪੀਣੋਂ ਹਟ ਜੂ, ਇਹ ਹਟ ਜੂ, ਉਹ ਹਟ ਜੂ। ਨਹੀਂ ਪਿਆਰਿਓ, ਸਭ ਤੋਂ ਵੱਡੀ ਗੱਲ ਵੀ ਜਿਹਨੇ ਆਪਣੇ ਮਨ ਨੂੰ ਠੋਕ ਲਿਆ, ਆਪਣੇ ਮਨ ਨੂੰ ਵਿਚਾਰ ਲਿਆ, ਇਹ ਗੱਲ ਅਹਿਸਾਸ ਕਰਵਾਤੀ ਕਿ ਭਲਿਆ ਤੈਂ ਨਿਤਨੇਮ ਕਰਨਾ ਤੇ ਗੁਰੂ ਨਾਲ ਜੁੜਨਾ ਤੇ ਪਾਤਸ਼ਾਹ ਨਾਲ ਜੁੜਨਾ ਤੇ ਇਹ ਕੰਮ ਕਦੀ ਨਹੀਂ ਕਰਨਾ। ਤੇ ਜਿਹੜਾ ਕੰਮ ਗੁਰੂ ਨੇ ਵਰਜਿਤ ਕੀਤਾ, ਸਭ ਤੋਂ ਵੱਡੀ ਗੱਲ ਹੈ ਜਿਹਨੇ ਆਪਣੇ ਮਨ ਨੂੰ ਸੁਧਾਰ ਲਿਆ ਨਾ, ਆਪਣੇ ਮਨ ਤੇ ਫਤਿਹ ਪਾ ਲਈ, ਜਿੱਤ ਪ੍ਰਾਪਤ ਕਰ ਲਈ, ਪਿਆਰਿਓ, ਉਹ ਕਦੇ ਵੀ ਗਲਤ ਕੰਮ ਵੱਲ ਨਹੀਂ ਜਾਂਦਾ। ਉਹ ਕਦੇ ਨਹੀਂ ਕਹਿੰਦਾ ਮੈਂ ਸ਼ਰਾਬ ਪੀਣੀ ਹੈ, ਇਹ ਨਹੀਂ ਸੋਚਦਾ ਕਿ ਮੈਂ ਸ਼ਰਾਬ ਪੀਵਾਂ, ਉਹ ਕਦੇ ਨਹੀਂ ਸੋਚਦਾ ਕਿ ਮੈਂ ਸਤਿਗੁਰੂ ਦੀ ਕਹਿਣੇ ਤੋਂ ਬਾਹਰ ਜਾਵਾਂ। ਪਿਆਰਿਓ, ਉਹਦੇ ਲਈ ਕੀ ਹੁੰਦਾ? ਉਹਦੇ ਲਈ ਸਿਰਫ ਇੱਕੋ ਹੀ ਗੱਲ ਅਹਿਮੀਅਤ ਰੱਖਦੀ ਹੈ, ਉਹ ਕੀ ਹੈ ਕਿ ਮੈਂ ਸੁੰਦਰ ਸੋਭਾ ਲਾਲ ਗੋਪਾਲ ਦਇਆਲ ਕੀ ਅਪਰ ਅਪਾਰਾ ਰਾਮ। ਮੈਂ ਗੁਰੂ ਦੇ ਦਰ ਤੇ ਪ੍ਰਵਾਨ ਹੋ ਜਾ, ਮੈਂ ਸੋਭਾ ਪਾ ਲਵਾਂ। ਗਿਆਨ ਅੰਜਨ ਨਾਮ ਬਿੰਜਨ ਭਏ ਸਗਲ ਸੀਗਾਰਾ, ਨਾਨਕ ਭੈ ਅੰਪੈ ਸੰਤ ਜੰਪੈ ਮੇਲ ਕੰਤ ਹਮਾਰਾ। ਬਸ ਮਨ ਦੇ ਵਿੱਚ ਇਹ ਭਾਵਨਾ ਚੱਲ ਪੈਂਦੀ ਹੈ। ਸਭ ਤੋਂ ਵੱਡੀ ਗੱਲ ਵੀ ਜਿਹਨੇ ਆਪਣੇ ਮਨ ਨੂੰ ਜਿੱਤ ਲਿਆ, ਮਨ ਜੀਤੈ ਜਗ ਜੀਤ, ਜਿਹਨੇ ਆਪਣੇ ਆਪ ਨੂੰ ਜਿੱਤ ਲਿਆ, ਆਪਣੇ ਕਾਮ ਵਾਸ਼ਨਾ, ਆਪਣੀਆਂ ਵਾਸ਼ਨਾਵਾਂ, ਇੰਦਰੀਆਂ ਤੇ ਫਤਿਹ ਪਾ ਲਈ, ਸਤਿਗੁਰ ਕਹਿੰਦੇ ਨੇ ਉਹੀ ਜਿੱਤਿਆ, ਉਹੀ ਸਫਲ ਹੋਇਆ, ਬਾਕੀ ਤੇ ਫੇਲ ਹੋ ਗਏ।
ਮਨ ਨੇ ਕਿਹਾ ਵੀ ਸ਼ਰਾਬ ਪੀਣੀ ਹੈ ਤੇ ਜੇ ਰਾਜੀ ਹੋ ਗਿਆ ਫਿਰ ਤੇ ਸਮਝ ਲਓ ਵੀ ਮਨ ਨੇ ਇਹਨੂੰ ਆਪਣੇ ਪਿੱਛੇ ਲਾ ਲਿਆ। ਜੇ ਮਨ ਨੇ ਕਿਹਾ ਵੀ ਪੀਣੀ ਹੈ, ਇਹ ਕਹੇ ਵੀ ਨਹੀਂ ਪੀਣੀ, ਤੂੰ ਕਿਵੇਂ ਪਿਆਏਂਗਾ, ਤੇ ਮੈਂ ਕੋਈ ਨਸ਼ਾ ਨਹੀਂ ਕਰਨਾ, ਮੈਂ ਆਪਣੇ ਗੁਰੂ ਦੇ ਕਹਿਣੇ ਵਿੱਚ ਰਹਿਣਾ ਹੈ, ਤੇ ਫਿਰ ਮਨ ਤੁਰ ਕੇ ਵਿਖਾਵੇ ਕਿਹੜੇ ਪਾਸੇ। ਤੇ ਪਿਆਰਿਓ, ਮੈਂ ਕਹਿੰਦਾ ਫਿਰ ਕੁਝ ਵੀ ਨਹੀਂ ਹੋ ਸਕਦਾ। ਆਪਣੇ ਗੁਰੂ ਦੇ ਕਹਿਣੇ ਵਿੱਚ ਪਰਪੱਕ ਰਿਹਾ, ਆਪਣੇ ਸਤਿਗੁਰ ਦੇ ਕਹਿਣੇ ਵਿੱਚ ਪਰਪੱਕ ਰਿਹਾ, ਤੇ ਪਿਆਰਿਓ ਯਾਦ ਰੱਖਿਓ ਫਿਰ ਮੈਂ ਕਹਿੰਦਾ ਕੁਝ ਵੀ ਔਖਾ ਨਹੀਂ। ਸਤਿਗੁਰ ਹਰ ਇੱਕ ਮੰਜ਼ਿਲ ਸਰ ਕਰ ਦਿੰਦੇ ਨੇ। ਜਿਹੜਾ ਸ਼ਰਾਬ ਪੀਂਦਾ ਨਾ, ਗੁਰੂ ਅੱਗੇ ਅਰਦਾਸ ਕਰਿਓ ਇੱਕ ਵਾਰ ਆ ਕੇ, ਸਤਿਗੁਰੂ ਮੇਰਾ ਇਸ ਕੋਹੜ ਤੋਂ ਖਹਿੜਾ ਛੁਡਾ ਦਿਓ। ਮੈਂ ਕਹਿੰਦਾ ਗੁਰੂ ਵੇਖਿਓ ਫਿਰ ਕਿਸ ਤਰ੍ਹਾਂ ਕਿਰਪਾ ਕਰਦਾ ਹੈ। ਕਿਸੇ ਦਾ ਭਰਾ, ਕਿਸੇ ਦਾ ਪੁੱਤਰ, ਕਿਸੇ ਦਾ ਜਿਹੜਾ ਹੈ ਬੇਟਾ ਸ਼ਰਾਬ ਪੀਂਦਾ ਹੈ, ਕਿਸੇ ਦਾ ਕੁਝ, ਕਿਸੇ ਦਾ ਕੁਝ। ਮੈਂ ਕਹਿੰਦਾ ਜਿਹੜੇ ਤੰਗ ਨੇ ਨਾ, ਗੁਰੂ ਅੱਗੇ ਇੱਕ ਦਿਨ ਅਰਦਾਸ ਕਰ ਦਿਓ, ਬਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ। ਅੰਦਰੋਂ ਭਿੱਜ ਕੇ ਅਰਦਾਸ ਕਰਿਓ ਵੀ ਮੇਰਾ ਆਸਰਾ ਤੂੰ ਹੈ ਸੱਚੇ ਪਾਤਸ਼ਾਹ, ਮੇਰੀ ਅਰਦਾਸ ਕਬੂਲ ਕਰੀਂ, ਬਸ ਇਹਨਾਂ ਨੂੰ ਸੁਮੱਤ ਦੇ ਦੇ ਪਾਤਸ਼ਾਹ, ਇਹ ਸ਼ਰਾਬ ਨਾ ਪੀਵੇ ਅੱਗੇ ਤੋਂ, ਇਹਨੂੰ ਨਫ਼ਰਤ ਕਰਾ ਦੇ ਇਹੋ ਜਿਹੇ ਕੋਹੜ ਤੋਂ। ਫਿਰ ਵੇਖਿਓ ਕਿਵੇਂ ਗੁਰੂ ਕਿਰਪਾ ਕਰਦਾ ਹੈ। ਸੋ ਪਿਆਰਿਓ, ਮੇਰਾ ਵੈਦ ਗੁਰੂ ਗੋਬਿੰਦਾ, ਹਰ ਹਰ ਨਾਮ ਔਖਦ ਮੁਖ ਦੇਵੈ, ਕਾਟੈ ਜਮ ਕੀ ਫੰਦਾ। ਇਹ ਪੰਕਤੀਆਂ ਯਾਦ ਰੱਖਿਆ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।